ਵੇਖੋ ਉਸ ਤੋਂ ਬੜਾ ਜੇ ਮੰਗਲਾ ਸਮੁਹ ਹੈ ਇਹ ਜਦ ਮੈਂ ਜਟੂ ਲੈ ਕੇ ਨੱਬਾ ਦੇ ਵਿੱਚ ਦੇ ਪਿੰਡ ਦੇ ਵਿੱਚ ਵੀ ਵਿਰੋਧ ਕੀਤਾ ਗਿਆ ਉਹਨਾਂ ਬੱਚੇ ਬੱਚੇ ਨੇ ਠੀਕ ਹੈ ਨਾ ਚਾਹੋ। ਦੇਖੋ ਮੈਂ ਇਸ ਗੱਲ ਦੇ ਖਿਲਾਫ ਹੈਗਾ। ਬੱਚਿਆਂ ਨੂੰ ਮੁੰਡੇ ਹੋਣ ਕੁੜੀਆਂ ਹੋਣ ਉਹਨਾਂ ਨੂੰ ਆਪਣੇ ਜਦੋਂ ਉਹ ਬਾਲਗ ਹੋ ਜਾਂਦੇ ਹੈਗੇ ਆ ਤਾਂ ਉਹਨਾਂ ਨੂੰ ਆਪਣਾ ਜੀਵਨ ਸਾਥੀ ਚੁਣਨ ਦਾ ਅਧਿਕਾਰ ਹੈਗਾ। ਇਹ ਇੱਕ ਮਨੁੱਖੀ ਅਧਿਕਾਰ ਵੀ ਹੈ, ਸੰਵਿਧਾਨਿਕ ਅਧਿਕਾਰ ਵੀ ਹੈ, ਜਮਹੂਰੀ ਅਧਿਕਾਰ ਵੀ ਹੈਗਾ। ਇਹ ਸੱਤ ਦੀ ਕਿਸੇ ਵੀ ਦਬਾਨ ਦੀ ਇਜਾਜ਼ਤ ਨਹੀਂ ਦਿੱਤੀ ਜਾਣੀ ਚਾਹੀਦੀ ਹੈਗੀ। ਬਾਕੀ ਜਿਹੜੇ ਨਵੇਂ ਵਰਤਾਰੇ ਹੈਗੇ ਆ ਜਾ ਸਮਾਜਿਕ ਸੋਚ ਹੈਗੀ ਹੈ ਇਹ ਸਮੇ ਦੇ ਹਾਂ ਨਾਲ ਨਹੀਂ ਜਲਦੀ ਸਮੇ ਤੋਂ ਪਿੱਛੇ ਚਲਦੀ ਹੁੰਦੀ ਹੈਗੀ ਹੈ ਇਸ ਮੁਲਕ ਵਿੱਚ ਸਤੀ ਪ੍ਰਥਾ ਵੀ ਚੱਲਦੀ ਰਹੀ ਹੈ ਉਦੋਂ ਵੀ ਲੋਕੀ ਹਮਿ ਕਰਦੇ ਹਾਂ ਮੈਤੀ ਹੁੰਦੇ ਸੀਗੇ ਕੁੜੀਆਂ ਨੂੰ ਸਕੂਲ ਪੜ੍ਹਨ ਨਹੀਂ ਭੇਜਿਆ ਜਾਂਦਾ ਉਦੋਂ ਵੀ ਲੋਕੀ ਹਮੈਤੀ ਹੁੰਦੇ ਸੀਗੇ ਬੇਦਵਾ ਨੂੰ ਵਿਆਹ ਹੀ ਕਰਦੇ ਨੇ ਉਦੋਂ ਵੀ ਲੋਕੀ ਮੈਤੀ ਹੁੰਦੇ ਸੀਗੇ ਗਰਭਪਾਤ ਕੁੜੀਆਂ ਤੋਂ ਜਿਹੜੀ ਭੂਣ ਹੱਤਿਆ ਵੀ ਚੱਲਦੀ ਰਹੀ ਹੈ ਇੱਥੇ ਉਹਨੂੰ ਵੀ ਸਮਾਜਿਕ ਸਹਿਮਤੀ ਮਿਲਦੀ ਰਹੀ ਹੈਗੀ ਹੈ इस जात पात को तो समाजिक सहमति मिली हुई है सो बहुत कुछ है समाज अहिया गल् जिन्हों नो समाजिक सहमति मिली हुई है जिड़िया जायज नहीं है इसे तरह मुंडे कुड़िया का जे विद्या का पसारा होगा चानण का पसारा होगा समाज आसमिक मिलेगा दुनिया अगे तुरूगी तो यह रिश्ता रिश्ते बनने ਨੇੜ ਨੇੜਤਾ ਮਾ ਹੋਣੀ ਆ ਜਾਂ ਮੁਹੱਬਤ ਹੋਣੀ ਪਿਆਰ ਹੋਣੇ ਵਿਆਹ ਹੋਣੇ ਇੱਕ ਬਤਾਰਾ ਹੈਗਾ ਜਿਹੜਾ ਕਿ ਵਿੱਚ ਆਪਕਾफी ਸਾਹਮਣੇ ਆ ਰਿਹਾ ਹੈਗਾ ਤੇ ਹੋਰ ਜ਼ੋਰ ਨਾਲ ਸਾਹਮਣੇ ਆਊਗਾ ਸਮਾਜ ਦਾ ਆਪਾਂ ਇਸ ਵਾਸਤੇ ਆਪਣੇ ਨੂੰ ਤਿਆਰ ਕਰਨਾ ਚਾਹੀਦਾ ਇਸ ਵਾਸਤੇ ਸਮਾਜ ਨੂੰ ਖੁੱਲ੍ਹ ਦੇ ਲਈ ਪੜਾਣੀ ਚਾਹੀਦੀ ਹੈ ਇਹ ਇਹ ਠੀਕ ਹੈ ਕਿ ਬੱਚਾ ਨੂੰ ਆਪਣੇ ਪਾਰਟਨਰ ਚੁਣ ਦੇ ਵਿੱਚ ਮਦਦ ਕਰਨੀ ਚਾਹੀਦੀ ਹੈ ਜੇ ਉਹ ਉਹਨਾਂ ਨੂੰ ਲੱਗਦਾ ਕਿ ਵੀ ਇਹ ਪਾਰਟਨਰ ਠੀਕ ਨਹੀਂ ਤਾਂ ਉਹ ਸਿਰ ਮਾਪੇ ਦਖਲ ਵੀ ਦੇ ਸਕਦੇ ਆ ਪਰ ਬੱਚਾ ਨੂੰ ਅਧਿਕਾਰ ਇਹ ਨਾ ਦਿਓ ਜਾਂ ਉਹਨਾਂ ਦੇ ਮਤਲਬ ਇਨੀ ਬੰਦਸ਼ ਲਾਓ ਕਿ ਉਹ ਡਰ ਦੇ ਮਾਰੇ ਬਾਈਕਾਟ ਦੇ ਮਾਰੇ ਜਾਂ ਇਦਾਂ ਦੀ ਡੈਸਟ ਆ ਮਾਹੌਲ ਇਲਾ ਕੈਮ ਕਰਨਾ ਸਮਾਜ ਬਲੋਂ ਉਹ ਮੈਂ ਉਹ ਗੱਲ ਸਮਝਦਾ ਤੁਹਾਨੂੰ ਲੱਗਦਾ ਜੇ ਰੇਸ਼ਾਂ ਦੇ ਵਿੱਚ ਬਿਲਕੁਲ ਖੁੱਲੀ ਆਮ ਜਿਹਦਾ ਵਸ ਕੇ ਹੈਗਾ ਪਰ ਇਹਨਾਂ ਦੇ ਪਿਆਰ ਦੇ ਵਿੱਚ ਸਿਰਕੇ ਦਾ ਮਾਹੌਲ ਹੁੰਦਾ ਕਿ ਬੱਚੇ ਡਰ ਦੇ ਮਾਹੌਲ ਦੇ ਵਿੱਚ ਨਾ ਇਸ ਤਰ ਕਲਪਤ ਨਾ ਚੁਕੋ ਬਿਲਕੁਲ ਬਿਲਕੁਲ ਬੱਚਿਆਂ ਨੂੰ ਦੇਖੋ ਇਸ ਤਰ੍ਹਾਂ ਜਿਸ ਤਰ੍ਹਾਂ ਦੀ ਹੁਣ ਉਹਨਾਂ ਦੇ ਮਾਤਿਆਂ ਨੂੰ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਉਹਨਾਂ ਦੇ ਮਾਪਿਆਂ ਨੂੰ ਤੱਕ ਜਿਹੜਾ ਇੱਕ ਡਰ ਦਾ ਪਹਾੜ ਪੈਦਾ ਕੀਤਾ ਜਾ ਰਿਹਾ ਪੰਚਾਇਤਾਂ ਨੂੰ ਚਾਹੀਦਾ ਹੈਗਾ ਸਤਿੰਨ ਮੋਟਰ ਸੱਜਣਾਂ ਨੂੰ ਚਾਹੀਦਾ ਕਿ ਇਹ ਮਾਹੌਲ ਨੂੰ ਖਤਮ ਕਰਕੇ ਇੱਕ ਅਜਿਹਾ ਮਾਹੌਲ ਕਾਇਮ ਕੀਤਾ ਜਾਵੇ ਜਿਸ ਚ ਬੱਚੇ ਆਪਣੇ ਜੋ ਆਪਣਾ ਜੋ ਜਿਹਾ ਇਜ਼ਹਾਰ ਹੈਗਾ ਆਪਣੀ ਸਿਆਲਤ ਦਾ ਆਪਣੇ ਵਿਚਾਰਾਂ ਦਾ ਜਾਂ ਆਪਣੇ ਟਕਟਾਉ ਦਾ ਕਰ ਸਕਣ ਤੇ ਇੱਕ ਜਮਹੂਰੀ ਮਾਹੌਲ ਚ ਲੋਕੀ ਵਿਚ ਵਿਚਰ ਸਕਣ ਤੇ ਜਿਹੜੀ ਨਵਾਂ ਸਮਾਜ ਜੋ ਸਾਹਮਣੇ ਆ ਰਿਹਾ ਹੈਗਾ ਜੋ ਨਵੇਂ ਵਿਕਾਸ ਦੇ ਯੁੱਗ ਜੋ ਦਸਦੀ ਨਵੇਂ ਖੁੱਲ ਰਹੀ ਹੈਗੀ ਜੇ ਪਟਿਆਲਾ ਤੇ ਸੰਗਰੂਰ ਦੇ ਵਿਚਕਾਰ ਸੱਤ ਕਾਲਜ ਹੈਗੇ ਆ ਨਰਸੇ ਕਾਲਜ ਹੈ ਗਿਆ ਫਿਜ਼ੀਓਥੈਰਪੀ ਦੇ ਕਾਲਜ ਹੈ ਇੰਜੀਨੀਅਰਿੰਗ ਕਾਲਜ ਹੈ ਤਾਂ ਹਜ਼ਾਰਾਂ ਬੱਚੇ ਦੇ ਰੋਜ਼ ਪੜਨ ਪੜਨ ਆਣਗੇ ਪਿੰਡਾਂ ਵਿੱਚੋਂ ਬੱਚੇ ਨੂੰ ਘਰ ਦਾ ਬਿਠਾ ਨਹੀਂ ਸਕਦੇ ਤੇ ਬੱਚਾਂ ਦੀ ਆਸਪੀ ਚੀਜ਼ ਉਹਨਾਂ ਦੇ ਰਿਸ਼ਤੇ ਵੀ ਬਣਨਗੇ ਉਹਨਾਂ ਨੂੰ ਇੱਕ ਦੂਜੇ ਦੂਜੇ ਸੈਕਸ ਪ੍ਰਤੀ ਉਹਨਾਂ ਦੀ ਅਟਰੈਕਸ਼ਨ ਵੀ ਹੋਊਗੀ ਇਹ ਕੁਦਰਤ ਹੀ ਬਤਾ ਰਹੇਗਾ ਤੇ ਇਹ ਇਹ ਕੋਈ ਲੁਕਾਉਣ ਵਾਲੀ ਗੱਲ ਨਹੀਂ ਹੈਗੀ ਹੈ ਤੇ ਉਹਦੇ ਵਿੱਚ ਜੇ ਜੇਕਰ ਦਿੱਕਤਾਂ ਹੋ ਆਣੀਆਂ ਹੈਗੀਆਂ ਜਾਂ ਕੋਈ ਤੁਹਾਨੂੰ ਲੱਗਦਾ ਕਿ ਪਿੰਡ ਦੇ ਵਿੱਚ ਹੀ ਨੀ ਹੋਣਾ ਚਾਹੀਦਾ ਹੈਗਾ ਤਾਂ ਉਹਨੂੰ ਸਮਝਾਵਾਂ ਜਾ ਕੇ ਉਹਦੇ ਹੋਰ ਤਰੀਕੇ ਤੱਕ ਕੱਢੇ ਜਾ ਤਾਂ ਕਿ ਦੇ ਬੰਗਸ਼ਾ ਲਾਣੀਆਂ ਦਹਿਸ਼ਤ ਬੰ ਲੱ ਜਿਹਦਾ ਮਾਹੌਲ ਬਣਾਉਣਾ ਹੈਗਾ ਜਾਂ ਉਹਨਾਂ ਦੇ ਰਿਸ਼ਤੇਦਾਰਾਂ ਦਾ ਮਾਪਿਆਂ ਤੱਕ ਜਾ ਉਹਨਾਂ ਦੇ ਮਾਇਕੀਆਂ ਤੱਕ ਮਤਲਬ ਉਹਨਾਂ ਨੂੰ ਧਮਕੀਆਂ ਦੇਣੀਆਂ ਇਹ ਗਲਤ ਹੈ ਯਾਰ ਜੀ ਹੋਰ ਵੀ ਬੱਚੇ ਨੂੰ ਮਿਲਣੇ ਚਾਹੀਦੇ ਜੀ ਇਹ ਜਾਇਜ਼ ਹੋਣ ਕਿਉਂਕਿ ਲੱਗਦਾ ਨਹੀਂ ਬੱਚੇ ਇਸ ਤਰ੍ਹਾਂ ਦਾ ਮਾਹੌਲ ਵਿੱਚ ਕਦਮ ਜਿਗਰੇ ਹਾਂ ਬਿਲਕੁਲ ਬਿਲਕੁਲ ਨਹੀਂ ਬੱਚਾ ਜਿਹੜਾ ਇਹ ਮਾਹੌਲ ਹੈ ਜਿਵੇਂ ਯੂਰਪ ਦਾ ਜਿਵੇਂ ਵਿਕਸਿਤ ਦੇਸ਼ਾਂ ਵਿੱਚ ਹੈਗਾ ਉੱਥੇ ਮਾਹੌਲ ਠੀਕ ਹੈਗਾ ਲੋਕੀ ਆਪਣਾ ਪਾਰਟਨਰ ਚੁਣਦੇ ਨੇ ਜੇ ਯੋਰ ਅਰੇਸਰਦੀ ਕੀ ਗਰੰਟੀ ਜੇ ਦੇਖਿਆ ਜਾਵੇ ਤਾਂ ਜਿੰਨੇ ਅਦਾਲਤਾਂ ਚ ਕੇਸ ਚੱਲਦੇ ਪਏ ਨੇ ਉਹਨਾਂ ਚ ਮੈਜੋਰਿਟੀ ਕੇਸ ਅਜੇ ਵੀ ਜਿਹੜੇ ਹੈਗੇ ਆ ਉਹ ਜਿਹੜੇ ਮਾਪਿਆਂ ਦੁਆਰਾ ਲੱਬੇ ਹੋਏ ਰਿਸ਼ਤੇ ਹੈਗੇ ਆਪਣੀ ਜਾਤ ਆਪਣੇ ਗੋਤ ਆਪਣੇ ਧਰਮ ਵਿੱਚ ਤਾਂ ਉੱਥੇ ਵੀ ਕਿੰਨੀਆਂ ਦਿੱਕਤਾਂ ਆਉਂਦੀਆਂ ਜੇ ਮਾਪੇ ਮਾਰ ਖਾ ਸਕਦੇ ਆ ਤਾਂ ਕਿਤੇ ਬੱਚੇ ਵੀ ਮਾਰ ਖਾ ਸਕਦੇ ਆ ਇਹ ਨਜੀਆ ਫੜਾਣਾ ਚਾਹੀਦਾ ਬੱਚਿਆਂ ਬਾਰੇ ਨਾ ਕਿ ਇੱਕ ਜਿਹੜਾ ਟਾਈਟ ਜੈਕਟ ਪ੍ਰੋਗਰਾਮ ਹੈਗਾ ਇਹ ਕੈਂ ਬਜਮਾ ਮਤਲਬ ਇੱਕ ਪਗ ਪਗ ਦੇ ਨਾਂ ਤੇ ਪਿੰਡ ਦੇ ਨਾਤੇ ਕਮਿਊਨਿਟੀ ਦੇ ਨਾਤੇ ਵਿਰਸਾ ਵਰਾਸੇ ਦੇ ਨਾਤੇ ਜਿਹੜਾ ਦਬ ਦਮ ਦੱਬੇਸ਼ਾਲਾ ਮਾਹੌਲ ਹੈਗਾ ਮੈ ਮੈਨੂੰ ਬਿਲਕੁਲ ਮਨਜ਼ੂਰ ਨਹੀਂ ਹੈਗਾ ਜੀ